ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਦੇ ਸੋ ਇਹ ਜਿਹੜਾ ਰੋਡ ਹੈ ਇਹਦੀ ਬੜੀ ਲੰਮੇ ਸਮੇ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲ੍ਹੇ ਨੇ ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਤੇ ਬਹੁਤ ਛੋਟਾ ਇਹਨੂੰ ਵੱਡਾ ਕੀਤਾ ਜਾ ਪਰ ਇਹ ਸੜਕ ਜਿਹੜੀ ਆਪਾਂ 33 ਫੁੱਟ ਚੌੜੀ ਜਿਹੜੀ ਇਹ ਸੜਕ ਰਣ ਜਾ ਰਹੇ ਹਾਂ ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣਦਾ ਔਰ ਮੈਂ ਇੱਕ ਗੱਲ ਮੰਨਣਾ ਕਿਹਾ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿੰਦੇ ਆ ਵੀ ਹੁਣ ਸਾਡਾ ਬਟਾਲਾ ਵਿੱਚ ਜਿਹੜਾ ਤਰੱਕੀ ਚਾਹੁੰਦਾ ਕਿੰਨੇ ਕਿਲੋਮੀਟਰ ਇਹ ਨੀਅਰ ਅਬਾਊਟ 6 ਕਿਲੋਮੀਟਰ ਸਾਡੇ 5.5 6 ਕਿ ਜਿਹੜੀ ਸ਼ਰਤ ਅਕਸਰ ਜੀਮ ਸਾਹਿਬ ਕਹਿੰਦੇ ਰਹਿੰਦੇ ਆ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ ਪਬਲਿਕ ਨੂੰ ਕਰਵਨ ਤੁਸੀਂ ਵੀ ਐਸੀ ਹੋ ਗੱਲ ਕਿੱਥੋਂ ਆਈ ਨਹੀਂ ਮੈਂ ਇਹ ਵੀ ਦੱਸੂੰਗਾ ਤੁਹਾਨੂੰ ਜਿੰਨੇ ਵੀ ਉਦਘਾਟਨ ਸਾਡੇ ਲੋਕ ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਲਈ ਜਿਹੜੇ ਉਹਨਾਂ ਤੋਂ ਕਰਵਾਏ ਸੋ ਅੱਜ ਕਿਸ ਤੋਂ ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ ਇਹ ਸਪੈਸ਼ਲ ਜਲੰਧਰ ਤੋਂ ਆਏ ਨੇ ਬੀ ਐਚ ਰਿਜ਼ੋਰਟ ਆ ਇਹਨਾਂ ਦਾ ਇਸੇ ਰੋਡ ਤੇ ਆ ਸੋਨੂ ਜੀ ਜਸਪਾਲ ਚੋਹਾਨ ਜੀ ਵਿਕੀ ਸਾਹਿਬ ਰਜਿੰਦਰਾ ਆਪਣੇ ਰਜਿੰਦਰ ਜੀ ਮਾਮਾ ਜੀ ਕਹਿੰਦਾ ਬਾਬਤ ਰੇਨ ਸਾਹਿਬ ਹੋਣੀ ਸਾਰੇ ਜਿਹੜੇ ਭਗਵੰਤ ਤੇ ਸੱਜਣ ਨੇ ਜਿਨ੍ਹਾਂ ਨੇ ਇਸ ਰੋਡ ਦੇ ਉੱਤੇ ਜਿਨ੍ਹਾਂ ਦਾ ਅ ਕਾਰਬਾਰ ਹੈ ਕਾਰੋਬਾਰ ਆ ਉਹ ਸਾਰੇ ਇਕੱਠੇ ਹੋਏ ਨੇ ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਤੇ ਪਹਿਲ ਕਦਮੀ ਵੀ ਜਿਹੜੀ ਹੋ ਇਹਨਾਂ ਦੀ ਬੰਦਲੰਦਰ ਚ ਕੰਪੇਨਿੰਗ ਕਰਦੇ ਫਿਰ ਕਿਸਾਨ ਮਸਲਾ ਦੇਖੋ ਜੀ ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ ਆ ਜਿਹੜੇ بڑے بڑے ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ ਉਹ ਵੱਡੀਆਂ ਪਾਰਟੀਆਂ ਦੇ ਮੂਹਰੇ ਵੋਟ ਪੈ ਜਾਂਦੀ ਹੈ ਸੋ ਕਹਿਣ ਦਾ ਭਾਵ ਐਰ ਕੀ ਜਿਹੜੀ ਵੋਟ ਹੈ ਇਹ ਸਟੇਟ ਦੀ ਇਲੈਕਸ਼ਨ ਹੈ। ਔਰ ਲੋਕ ਪਰਿਪਾਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ 'ਚ ਅਸੀਂ ਉਹਨੂੰ ਅੱਗੇ ਲੈ ਕੇ। ਲਾਰਜ ਡਿਸਟ੍ਰਿਕਟੇ 'ਚ ਤੁਸੀਂ ਕੰਪੇਨਿੰਗ ਕਰਦੇ ਹੋ ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿੱਥੇ ਕਿਹਨੇ ਕੰਪੇਨਿੰਗ ਚੱਲਦੀ ਹੈ। ਮੇਰੇ ਕੋਲ ਤੁਸੀਂ ਅ ਵਾਡਾਂ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ ਜਿੱਦਾਂ ਹੁਣ ਅੱਜ ਮੈਨੂੰ ਜ਼ਰੂਰੀ ਆਉਣਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ ਚ ਕੋਈ ਅੜਿੱਕਾ ਹੋਵੇ ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਪਹੁੰਚਿਆ ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਿਹਾ ਹਾਂ ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਾ ਹੋਵੇ ਹਾਂ ਹਾਂ ਸੜਕ ਜਿਹੜੀ ਹੈ ਦੇਖੋ ਜੀ ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ ਜੋ ਵੀ ਕੋਈ ਨੁਕਸਾਨ ਹੁੰਦਾ ਉਹ ਠੇਕੇਦਾਰ ਹੀ ਜਿਹੜਾ ਉਹ ਪ੍ਰੋਵਾਈਡ ਕਰੂਗਾ ਉਹਨੂੰ ਠੀਕ ਕਰੂਗਾ